ਨਹੀਂ, ਸੋਚੋ ਜ਼ਰਾ, ਜਿੰਨੇ ਪਦਾਰਥ ਹੋਣਗੇ ਚਿੰਤਾ ਹੋਏਗੀ ਕਿਤੇ ਚੋਰੀ ਨਾ ਹੋ ਜਾਵੇ, ਕਿਤੇ ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ। ਜਰਾ ਸਮਝਣਾ ਸਾਰਿਆਂ ਨੇ, ਹੋ ਜਾਂਦਾ ਕਿ ਨਹੀਂ? ਤਾਂ ਜਿੰਨਾ ਬੰਦਾ ਮਸਤ ਮਲੰਗ ਜਿਹਾ ਹੋਵੇ ਨਾ, ਪਰ ਅਸੀਂ ਤੁਹਾਨੂੰ ਨਹੀਂ ਕਹਿੰਦੇ ਮਸਤ ਮਲੰਗ ਬਣੋ, ਪਦਾਰਥ ਹੋਣ ਪਰ ਆਨੰਦ ਨਾ ਜੀਵਨ ਚੋਂ ਜਾਣ ਦਿਓ। ਆਨੰਦ ਨੂੰ, ਇਹ ਖੁਸ਼ੀ ਦੇ ਪਲਾਂ ਨੂੰ ਵੇਸਟ ਨਹੀਂ ਕਰਨਾ ਅਸੀਂ, ਇਹਦਾ ਪੂਰਾ ਪੂਰਾ ਟੇਸਟ ਕਹਿ ਦਿਓ। ਹੁਣ ਦੇਖੋ, ਇੱਕ ਭੈਣ ਪੂਰਾ ਟੇਸਟ ਲੈ ਰਹੀ ਹੈ ਜ਼ਿੰਦਗੀ ਦਾ, ਝੂਲਿਆਂ ਦਾ ਵੀ ਆਨੰਦ ਲੈ ਲਿਆ ਤਾਂ ਬਰਸਾਤ ਦਾ ਵੀ। ਤਾਂ ਫਿਰ ਮਾਈ ਨੇ ਪੁੱਛਿਆ ਕਿ ਬੇਟਾ, ਇਹ ਤੇਰੀ ਭੈਣ ਹੈ, ਇਹਨੂੰ ਆਪਣੇ ਘਰ ਦੀ ਚਿੰਤਾ ਹੈ ਕਿ ਕਿਤੇ ਕੋਈ ਖਿੜਕੀ, ਕੋਈ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਤਾਂ ਪਾਣੀ ਅੰਦਰ ਚਲਾ ਜਾਏਗਾ, ਅੰਦਰ ਚਿੱਕੜੇ ਚਿੱਕੜ ਹੋ ਜਾਏਗਾ। ਬੇਟਾ, ਘਰ ਤਾਂ ਤੇਰਾ ਵੀ ਹੈ, ਤੈਨੂੰ ਚਿੰਤਾ ਹੈ ਨਹੀਂ, ਤੈਨੂੰ ਫਿਕਰ ਹੈ ਨਹੀਂ? ਤਾਂ ਉਸ ਲਈ ਉਹਨਾਂ ਅੱਗੇ ਹੱਥ ਜੋੜ ਕੇ ਕਿ ਮਾਤਾ ਜੀ, ਇੱਕ ਗੱਲ ਦੱਸੋ, ਹੁਣ ਬਰਸਾਤ ਤਾਂ ਹੋ ਹੀ ਗਈ, ਬਰਸਾਤ ਤਾਂ ਪੈ ਹੀ ਰਹੀ ਹੈ, ਪੈ ਰਹੀ ਹੈ ਕਿ ਨਹੀਂ? ਹੁਣ ਫਰਜ਼ ਕਰੋ ਜੇ ਘਰ ਦੀ ਖਿੜਕੀ ਖੁੱਲ੍ਹੀ ਵੀ ਹੋਏਗੀ, ਦਰਵਾਜ਼ਾ ਖੁੱਲ੍ਹਾ ਵੀ ਹੋਏਗਾ, ਉਹ ਪਾਣੀ ਅੰਦਰ ਚਲਾ ਵੀ ਗਿਆ, ਤਾਂ ਮੇਰੇ ਚਿੰਤਾ ਕਰਨ ਨਾਲ ਕੀ ਹੋਣਾ? ਘਰ ਜਾ ਕੇ ਦੇਖਾਂਗੇ, ਪਾਣੀ ਗਿਆ ਹੋਏਗਾ ਤਾਂ ਸਾਫ਼ ਕਰ ਲਵਾਂਗੇ, ਨਹੀਂ ਗਿਆ ਹੋਇਆ ਤਾਂ ਕੋਈ ਗੱਲ ਨਹੀਂ, ਆ ਆਨੰਦ ਕਿਉਂ ਖਤਮ ਕਰੀਏ? ਆਨੰਦ ਤਾਂ ਪੂਰਾ ਲੈਣਾ ਚਾਹੀਦਾ ਕਿ ਨਹੀਂ? ਸੋਚੋ ਜ਼ਰਾ, ਜੇ ਹੁਣ ਮੈਂ ਇੱਥੇ ਸੋਚੀ ਜਾਵਾਂ ਪਾਣੀ ਨਾ ਜਾਏਗਾ, ਪਾਣੀ ਨਾ, ਤੇ ਪਾਣੀ ਗਿਆ ਵੀ ਹੋਇਆ ਤਾਂ ਮੇਰੀ ਸੋਚ ਨੇ ਕੀ ਕਰ ਲੈਣਾ? ਜਾ ਕੇ ਤਾਂ ਫਿਰ ਵੀ ਸਾਫ਼ ਹੀ ਕਰਨਾ ਪੈਣਾ ਹੈ, ਕਿਉਂਕਿ ਗਿਆ ਹੋਇਆ ਤਾਂ ਸਾਫ਼ ਕਰਨਾ ਪੈਣਾ ਹੈ। ਮੇਰੇ ਟੈਨਸ਼ਨ ਲੈਣ ਨਾਲ, ਮੇਰੀ ਚਿੰਤਾ ਕਰਨ ਨਾਲ ਕੀ ਹੋਣਾ? ਇਹ ਤਾਂ ਹੈ ਨਹੀਂ ਜੇ ਖਿੜਕੀ ਬੰਦ ਹੈ ਜਾਂ ਖੁੱਲ੍ਹੀ ਹੈ ਤਾਂ ਮੇਰੀ ਚਿੰਤਾ ਕਰਨ ਨਾਲ ਪਾਣੀ ਰੁਕ ਜਾਣਾ ਹੈ, ਪਾਣੀ ਤਾਂ ਫਿਰ ਵੀ ਅੰਦਰ। ਪਰ ਜੇ ਮੈਂ ਇੱਥੇ ਆਨੰਦ ਲੈ ਕੇ ਜਾਊਂਗੀ, ਖੁਸ਼ੀ ਨਾਲ ਜਾਊਂਗੀ, ਤਾਂ ਘਰ ਜਾਂਦਿਆਂ ਮੈਂ ਸਫਾਈ ਕਰ ਸਕਦੀ, ਕਿਉਂਕਿ ਮੈਂ ਖੁਸ਼ੀ ਨਾਲ ਆਈ ਹਾਂ। ਤਾਂ ਜੇ ਉਦਾਸ ਹੋ ਕੇ, ਦੁਖੀ ਹੋ ਕੇ ਜਾਊਂਗੀ, ਤਾਂ ਦੁਖੀ ਜਿੰਨਾ ਬੰਦਾ ਦੁਖੀ ਹੁੰਦਾ ਉਹਦੀ ਐਨਰਜੀ ਉਨੀ ਘਟਦੀ ਚਲੀ ਜਾਂਦੀ ਹੈ। ਤਾਂ ਦੁਖੀ ਬੰਦਾ ਕਦੀ ਕੋਈ ਕੰਮ ਕਰ, ਹੁਣ ਕਿਸੇ ਦੁਖੀ ਬੰਦੇ ਨੂੰ ਕਹੋ ਫਲਾਨਾ ਕੰਮ ਕਰ, ਮੇਰੇ ਤੋਂ ਨਹੀਂ ਹੁੰਦਾ, ਮੇਰੇ ਤਾਂ ਖੜੇ ਹੋਣ ਦੀ ਤਾਕਤ ਹੈ ਨਹੀਂ, ਤੂੰ ਹੀ ਕਰ ਜਾ ਕੇ। ਤਾਂ ਕਿਸੇ ਖੁਸ਼ ਬੰਦੇ ਨੂੰ ਕਹੋ ਤਾਂ ਛਾਲਾਂ ਮਾਰਦਾ ਜਾਏਗਾ, ਯਾਰ ਦੱਸ ਕਿਹੜਾ ਕੰਮ ਹੈ, ਇੱਕ ਕੀ ਚਾਰ ਕਰ ਦੇਵਾਂਗੇ। ਤਾਂ ਹੀ ਤਾਂ ਵਿਆਹ ਸ਼ਾਦੀਆਂ 'ਚ ਬੰਦਾ ਰਾਤ ਦੇ ਬਾਰਾਂ ਬਾਰਾਂ, ਇੱਕ ਇੱਕ ਦੋ ਦੋ ਵਜੇ ਤੱਕ, ਤੜਕੇ ਤੜਕੇ ਚਾਰ ਚਾਰ ਵਜੇ ਦੌੜ ਦੌੜ ਕੇ ਕੰਮ ਕਰਦਾ, ਖੁਸ਼ੀ। ਤਾਂ ਜਿੱਥੇ ਕਿਸੇ ਦੀ ਮਾਤਮ ਹੋਵੇ, ਮੌਤ ਹੋਵੇ, ਉੱਥੇ ਤਾਂ ਪਿੰਡ ਦੇ ਕਹਿੰਦੇ ਭਾਈ ਰੋਟੀ ਵੀ ਤੁਸੀਂ ਬਣਾ ਕੇ ਦੇ ਦਿਓ, ਕਿਉਂਕਿ ਉਹਨਾਂ 'ਚ ਕਿੱਥੇ ਇੰਨੀ ਤਾਕਤ ਹੈ ਰੋਟੀ ਬਣਾ ਸਕਣ। ਹੁੰਦਾ ਕਿ ਨਹੀਂ ਇੱਦਾਂ? ਆਪ ਸੋਚ ਕੇ ਦੇਖੋ, ਤੁਹਾਡਾ ਕੰਮ ਕਰਨ ਨੂੰ ਦਿਲ ਕਦੋਂ ਕਰਦਾ? ਜਦੋਂ ਤੁਸੀਂ ਖੁਸ਼ ਹੁੰਦੇ ਜਾਂ ਦੁਖੀ ਹੁੰਦੇ ਹੋ? ਦੁੱਖ ਵਿੱਚ ਤਾਂ ਬੰਦਾ ਕਹਿੰਦਾ ਕੋਈ ਮੈਨੂੰ ਬੁਲਾਵੇ ਨਾ, ਕੋਈ ਮੇਰੇ ਨੇੜੇ ਨਾ ਆਵੇ, ਮੈਨੂੰ ਇਕੱਲੇ ਨੂੰ ਛੱਡ ਦਿਓ, ਬਸ ਕਮਰਾ ਬੰਦ ਕਰ ਦਿਓ, ਮੈਨੂੰ ਮੇਰੇ ਨਜ਼ਦੀਕ ਨਾ ਆਵੇ, ਮੈਂ ਦੁਖੀ ਹਾਂ ਯਾਰ, ਮੈਨੂੰ ਬਸ ਇਕੱਲੇ ਨੂੰ ਰਹਿਣ ਦਿਓ। ਜੇ ਦੁਖੀ ਬੰਦਾ ਕਹਿੰਦਾ ਇਹ ਦੁਨੀਆ ਇਹ ਮਹਿਫਿਲ ਮੇਰੇ ਕਾਮ ਕੀ ਨਹੀਂ, ਇਹ ਦੁਖੀ ਬੰਦਿਆਂ ਦੀ ਆਵਾਜ਼ ਹੈ। ਤੇ ਜਿਹੜੇ ਆਨੰਦਿਤ ਬੰਦੇ ਆ ਉਹ ਕਹਿੰਦੇ ਦੁਨੀਆ ਵੀ ਮੇਰੀ ਹੈ, ਆਨੰਦ ਵੀ ਮੇਰਾ ਹੈ, ਰੱਬ ਵੀ ਮੇਰਾ, ਦੁਨੀਆ ਬਣਾਉਣ ਵਾਲਾ ਪਰਮਾਤਮਾ ਵੀ ਮੇਰਾ, ਇਹ ਜਦ ਸਭ ਕੁਝ ਮੇਰਾ ਤਾਂ ਆਨੰਦ ਕਿਉਂ ਨਾ ਲਵਾਂ ਹਰ ਚੀਜ਼ ਦਾ? ਉਹ ਤਾਂ ਹਰ ਚੀਜ਼ ਦਾ ਆਨੰਦ ਲੈਂਦਾ ਹੈ। ਸਮਝ ਆ ਰਹੀ ਹੈ ਕਿ ਨਹੀਂ? ਇਸ ਲਈ ਹੁਣ ਤੁਸੀਂ ਕਿਹੜੀ ਭੈਣ ਬਣਨਾ ਹੈ?
ਨੈਗੇਟਿਵ, ਲੈ ਬਰਸਾਤ ਹੋ ਗਈ, ਹਾਲੇ ਝੂਲੇ ਲਏ ਸੀ ਤਾਂ ਬਰਸਾਤ ਆ ਗਈ। ਹੁਣ ਤੇਰੇ ਸੋਚਣ ਨਾਲ ਬਰਸਾਤ ਰੁਕਣੀ ਨਹੀਂ ਹੈ, ਇਹ ਤਾਂ ਜਿੰਨਾ ਚਿਰ ਚੱਲਣੀ ਹੈ ਚੱਲਣੀ ਹੈ। ਜੇ ਸਮਝਦਾਰ ਹੈ ਤਾਂ ਤੂੰ ਵੀ ਕਹਿ ਕਿ ਜਿੰਨੇ ਝੂਲੇ ਲੈਣੇ ਸੀ ਲੈ ਲੈ, ਹੁਣ ਬਰਸਾਤ ਦਾ ਆਨੰਦ ਲੈ ਲਈਏ। ਸਮਝਦੇ ਹੋ ਕਿ ਨਹੀਂ? ਬਰਸਾਤ ਦਾ ਆਨੰਦ ਲਈਏ। ਹੁਣ ਜਦੋਂ ਕਹਿੰਦੇ ਦੋਨੇ ਭੈਣਾਂ ਬਰਸਾਤ ਦਾ ਆਨੰਦ ਲੈਂਦੇ, ਇੱਕ ਬਚਦੀ ਬਚਦੀ ਕਿਤੇ ਭਿੱਜ ਨਾ ਜਾਵਾਂ, ਦੂਜੀ ਆਨੰਦ ਲੈਂਦੀ ਜਾ ਰਹੀ ਹੈ, ਨੱਚਦੀ ਜਾ ਰਹੀ ਹੈ। ਜਦੋਂ ਦੇਖਿਆ ਵਾਕਿਆ ਇੱਕ ਖਿੜਕੀ ਖੁੱਲੀ ਸੀ, ਤਾਂ ਜਿਹੜੀ ਭੈਣ ਟੈਨਸ਼ਨ ਵਾਲੀ ਸੀ, ਹਾਏ ਮਰ ਗਏ, ਦੇਖਿਆ ਮੈਨੂੰ ਪਤਾ ਸੀ ਖਿੜਕੀ ਖੁੱਲੀ ਹੋਣੀ ਹੈ, ਪਾਣੀ ਚਲਾ ਗਿਆ, ਕਿੰਨਾ ਪਾਣੀ, ਕਿੰਨਾ ਚਿੱਕੜ, ਟੈਨਸ਼ਨ ਲੈ ਕੇ ਮੱਥੇ ਤੇ ਹੱਥ ਰੱਖ ਕੇ ਬਹਿ ਗਈ। ਤਾਂ ਜਿਹੜੀ ਭੈਣ ਨੱਚਦੀ ਆਈ ਸੀ ਉਹ ਕਹਿੰਦੀ ਲੈ ਫੇਰ ਕੀ ਹੋ ਗਿਆ, ਪਾਣੀ ਚਲਾ ਗਿਆ, ਉਹ ਇੰਨਾ ਵੀ ਹੈ ਨਹੀਂ ਕਿ ਸਾਫ਼ ਨਾ ਹੋਵੇ, ਤੂੰ ਰੁਕ। ਦੌੜ ਕੇ ਗਈ, ਪੋਚਾ ਲਿਆਂਦਾ ਔਰ ਦੇਖਦਿਆਂ ਦੇਖਦਿਆਂ ਉਹਨਾਂ ਪੋਚਾ ਲਾ ਕੇ ਸਾਰਾ ਪਾਣੀ ਬਾਹਰ। ਪਰ ਇੱਕ ਤਾਂ ਬੈਠੀ ਮੱਥੇ ਤੇ ਹੱਥ ਰੱਖ ਕੇ, ਕੀ ਬਣੂ ਕੀ ਹੋਏਗਾ। ਇਸ ਲਈ ਹਮੇਸ਼ਾ ਯਾਦ ਰੱਖੋ, ਜਿੰਨਾ ਸੋਚਾਂਗੇ ਨਾ, ਇਹ ਸਾਡੀ ਚਿੰਤਾ ਸਾਡੀ ਐਨਰਜੀ ਨੂੰ ਖਤਮ ਕਰਦੀ। ਇਸ ਲਈ ਖੁਸ਼ ਰਹਿਣ ਦੀ ਕਲਾ ਸਿੱਖੋ, ਕਿਉਂਕਿ ਜ਼ਿੰਦਗੀ ਜਾ ਰਹੀ ਹੈ, ਜਾ ਰਹੀ ਹੈ ਕਿ ਨਹੀਂ? ਆਹ ਦਿਨ ਗੁਜ਼ਰ ਰਿਹਾ ਹੈ, ਕੱਲ੍ਹ ਦਾ ਦਿਨ ਵੀ ਗੁਜ਼ਰ ਜਾਣਾ ਹੈ, ਪਰਸੋਂ ਦਾ ਵੀ ਗੁਜ਼ਰ ਜਾਣਾ ਹੈ, ਇਹ ਦੋ ਹਜ਼ਾਰ ਚੌਵੀ ਗੁਜ਼ਰ ਜਾਣਾ ਹੈ, ਦੋ ਹਜ਼ਾਰ ਪੱਚੀ ਵੀ ਗੁਜ਼ਰ ਜਾਣਾ ਹੈ, ਛੱਬੀ ਵੀ ਗੁਜ਼ਰ ਜਾਣਾ ਹੈ, ਕਿਉਂਕਿ ਤੇਈ ਗੁਜ਼ਰ ਗਿਆ, ਬਾਈ ਗੁਜ਼ਰ ਗਿਆ, ਇੱਕੀ ਗੁਜ਼ਰ ਗਿਆ, ਵੀਹ ਗੁਜ਼ਰ ਗਿਆ, ਤਾਂ ਇਹ ਬੈਠਾ ਰਹਿਣਾ ਹੈ ਕੋਈ? ਇਹ ਸਾਲ ਤੁਹਾਡੇ ਜਾ ਰਹੇ ਹੈ, ਇਹ ਉਮਰ ਤੁਹਾਡੀ ਦਿਨ ਪ੍ਰਤੀ ਦਿਨ ਹੱਥੋਂ ਨਿਕਲ ਰਹੀ ਹੈ, ਦਿਨ ਪ੍ਰਤੀ ਦਿਨ ਤੁਸੀਂ ਬੁੜੇ ਹੋ ਰਹੇ ਹੋ, ਕਿਉਂਕਿ ਜਿਹੜਾ ਚਿੰਤਿਤ ਹੁੰਦਾ ਬੁੜਾ ਹੀ ਹੁੰਦਾ ਹੈ। ਹਰ ਕੋਈ ਸਾਡੇ ਵਰਗਾ ਨਹੀਂ ਹੁੰਦਾ ਜਿਹੜਾ ਦਿਨ ਪ੍ਰਤੀ ਦਿਨ ਜਵਾਨ ਹੋਈ ਜਾਵੇ। ਇਹ ਯਾਦ ਰੱਖਣਾ ਹਮੇਸ਼ਾ, ਇਹ ਗੱਲ ਸਮਝ ਲੈਣਾ, ਕਿਉਂਕਿ ਐਨਰਜੀ ਵਧਣੀ ਚਾਹੀਦੀ ਤੁਹਾਡੀ, ਅਨ- ਊਰਜਾ ਵਧਣੀ ਚਾਹੀਦੀ ਤੁਹਾਡੀ, ਕਿਉਂਕਿ ਜਿੰਨਾ ਤੁਸੀਂ ਐਨਰਜੀ ਨੂੰ ਪਹਿਚਾਣੋਗੇ ਉਨਾ ਤੁਹਾਨੂੰ ਲੱਗੇਗਾ ਹਰ ਦਿਨ ਮੇਰੀ ਐਨਰਜੀ, ਕਿਉਂਕਿ ਐਨਰਜੀ ਨੂੰ ਜਾਣਾਂਗੇ ਤਾਂ ਹੀ ਵਧੇਗੀ। ਅਸੀਂ ਤਾਂ ਜਿੰਨੀ ਕੁ ਐਨਰਜੀ ਸਾਡੇ ਅੰਦਰ ਹੁੰਦੀ ਉਹ ਵੀ ਟੈਨਸ਼ਨ ਲੈ ਲੈ ਕੇ ਅਸੀਂ ਘਟਾਉਂਦੇ, ਕਹਿ ਦਿਓ ਘਟਾਉਂਦੇ ਚਲੇ ਜਾਂਦੇ ਆ ਕਿ ਨਹੀਂ? ਤਾਂ ਥੋੜ੍ਹਾ ਬਦਲੋ ਆਪਣੀ ਲਾਈਫ ਨੂੰ। ਕਮਜ਼ੋਰ ਬਣ ਕੇ ਜ਼ਿੰਦਗੀ ਦਾ ਆਨੰਦ ਨਹੀਂ ਤੁਸੀਂ ਲੈ ਸਕਦੇ। ਚਿੰਤਾ ਕਰਕੇ ਮੇਰਾ ਕੀ ਬਣੇਗਾ, ਬੱਚਿਆਂ ਦਾ ਕੀ ਬਣੇਗਾ, ਇਹ ਸੋਚ ਕੇ ਤੁਸੀਂ ਜੀਵਨ ਦਾ ਆਨੰਦ ਨਹੀਂ ਲੈ ਸਕਦੇ। ਕਿਤੇ ਮੇਰੀ ਬਿਮਾਰੀ ਨਾ ਵੱਧ ਜਾਵੇ, ਕਿਤੇ ਮੇਰੇ ਜੀਵਨ 'ਚ ਪ੍ਰੋਬਲਮ ਨਾ ਆ ਜਾਵੇ, ਇਹ ਸੋਚਾਂ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ। ਨਸ਼ੇ ਕਰਕੇ ਬੁਰੇ ਰਸਤੇ ਤੁਰ ਕੇ ਤੁਸੀਂ ਜੀਵਨ ਦਾ ਆਨੰਦ, ਇਸ ਲਈ ਜੀਵਨ ਦਾ ਆਨੰਦ ਲੈਣਾ ਤਾਂ ਆਪਣੇ ਆਪ ਨੂੰ ਬੈਸਟ ਬਣਾਉਣਾ ਪਏਗਾ। ਔਰ ਇਸ ਲਈ ਕਿਹਾ ਹੈ ਇਸ ਸ਼ੇਰ ਸ਼ਬਦ ਦੇ ਅੰਦਰ ਕਿ ਜ਼ਿੰਦਗੀ ਕੇ ਇਸ ਸਫਰ ਮੇਂ ਜੋ ਮੁਰਸ਼ਿਦ ਕੋ ਹਮ ਸਫਰ ਬਨਾਤਾ ਹੈ, ਕਿਉਂਕਿ ਇਹ ਜ਼ਿੰਦਗੀ ਦੇ ਸਫ਼ਰ ਦਾ ਵੀ ਆਨੰਦ ਉਹੀ ਲੈ ਪਾਉਂਦਾ ਹੈ ਜਿਹਦਾ ਹਮ ਸਫਰ ਅੱਛਾ ਹੋਵੇ। ਔਰ ਇੱਥੇ ਹਮ ਸਫਰ ਦਾ ਮਤਲਬ ਫਿਰ ਦੱਸ ਦਈਏ ਕਿ ਇੱਕ ਬੰਦਾ ਜੀਵਨ ਸਾਥੀ ਨੂੰ ਹਮ ਸਫਰ ਕਹਿੰਦਾ ਉਹਨੂੰ ਜਿਹਦੇ ਨਾਲ ਸਾਡੀ ਸ਼ਾਦੀ ਹੁੰਦੀ ਹੈ, ਪਰ ਇੱਥੇ ਇਹ ਰੂਹਾਨੀਅਤ ਦੇ ਸਫ਼ਰ ਬਾਰੇ ਕਿਹਾ ਹੈ, ਇਹ ਰੂਹ ਦੇ ਸਫ਼ਰ ਬਾਰੇ ਕਿਹਾ ਹੈ, ਇਹ ਜੀਵਨ ਦੇ ਸਫ਼ਰ ਬਾਰੇ ਕਿਹਾ ਹੈ ਕਿ ਇੱਥੇ ਮੁਰਸ਼ਿਦ ਅਗਰ ਸਾਡਾ ਹਮ ਸਫ਼ਰ ਹੈ ਤਾਂ ਹਮ ਸਫ਼ਰ ਦਾ ਮਤਲਬ ਕੀ ਹੁੰਦਾ? ਜੋ ਸਾਨੂੰ ਹਰ ਜਗ੍ਹਾ ਸਾਡਾ ਸਾਥ ਦੇਵੇ, ਸਾਨੂੰ ਸਹੀ ਸਲਾਹ ਦੇ ਸਕੇ, ਜਾਂ ਸਾਡੇ ਜੀਵਨ ਦੇ ਵਿੱਚ ਕੀ ਅੱਛਾ ਕੀ ਬੁਰਾ ਹੈ ਸਾਨੂੰ ਸਮਝਾ ਸਕੇ।
ਜਿੱਦਾਂ ਬੰਦਾ ਇੱਕ ਗਾਈਡ ਕਹਿੰਦਾ ਨਾ ਕਿ ਇਹ ਸਫ਼ਰ ਵਿੱਚ ਆਹ ਮੇਰਾ ਗਾਈਡ ਹੈ, ਇਹਨੇ ਮੈਨੂੰ ਮੇਰੀ ਮੰਜ਼ਿਲ ਤੱਕ ਲੈ ਕੇ ਜਾਣਾ ਹੈ। ਅਗਰ ਕਿਤੇ ਮੈਂ ਰਸਤਾ ਭੁੱਲ ਗਿਆ ਤਾਂ ਗਾਈਡ ਨੇ ਕਹਿਣਾ, ਨਹੀਂ ਭਾਈ ਸਾਹਿਬ, ਇੱਧਰ ਨਹੀਂ, ਇੱਧਰ ਚਲੋ, ਜਾਂ ਆਹ ਰਸਤਾ ਖਾਈਆਂ ਵੱਲ ਜਾਂਦਾ ਹੈ, ਆਹ ਰਸਤਾ ਆਹ ਰਸਤਾ ਕੋਈ ਹੋਰ ਹੈ, ਜਿਹੜੀ ਸਾਡੀ ਮੰਜ਼ਿਲ ਹੈ ਉਹਦਾ ਰਸਤਾ ਆਹ ਹੈ। ਗਾਈਡ ਦਾ ਕੰਮ ਇਹੀ ਹੁੰਦਾ ਕਿ ਨਹੀਂ? ਅਸੀਂ ਕਿਤੇ ਪਹਾੜਾਂ ਦੀ ਯਾਤਰਾ ਕਰਨ ਜਾਂਦੇ, ਇੱਕ ਗਾਈਡ ਲੈ ਲੈਂਦੇ ਹਾਂ ਕਿ ਭਾਈ ਅਸੀਂ ਉਹ ਚੋਟੀ ਤੇ ਜਾਣਾ, ਕਿਤੇ ਰਸਤਾ ਭਟਕ ਨਾ ਜਾਈਏ। ਤਾਂ ਉਹ ਗਾਈਡ ਅੱਗੇ ਅੱਗੇ ਤੁਰਦਾ ਹੈ, ਫਿਰ ਸਾਨੂੰ ਨਾਲ ਨਾਲ ਦੱਸਦਾ ਚਲਾ ਜਾਂਦਾ ਹੈ ਕਿ ਜੇ ਉਚਾਈਆਂ ਤੇ ਜਾਣਾ ਹੈ ਤਾਂ ਸਹੀ ਦਿਸ਼ਾ, ਸਹੀ ਰਸਤਾ ਪਕੜ ਕੇ ਅਸੀਂ ਉਚਾਈ ਤੇ ਪਹੁੰਚ। ਕਹਿ ਦਿਓ। ਤਾਂ ਹੁਣ ਤੁਸੀਂ ਜੀਵਨ ਦੀਆਂ ਉਚਾਈਆਂ ਨੂੰ ਪਾਣਾ ਕਿ ਨਹੀਂ? ਫਿਰ ਚੈੱਕ ਕਰੋ, ਤੁਹਾਡੇ ਜੀਵਨ 'ਚ ਕੋਈ ਅੱਛਾ ਗਾਈਡ ਹੈ ਕਿ ਨਹੀਂ ਜਿਹੜਾ ਉਚਾਈਆਂ ਵੱਲ ਲੈ ਕੇ ਜਾਵੇ, ਜਾਂ ਉਹ ਗਾਈਡ ਹੈ ਜਿਹੜਾ ਤੁਹਾਨੂੰ ਭਰਮਾਈ ਜਾਵੇ, ਭਟਕਾਈ ਜਾਵੇ। ਕਿਉਂ ਕਈ ਵਾਰ ਸਾਡੇ ਕੋਲ ਜੀਵਨ ਦੇ ਮਾਲਕੋ ਹੀ ਨਾਮਦਾਨ ਲਿਆ ਹੈ, ਇਹ ਕਿ ਅੱਛਾ, ਪਰ ਉਹ ਸਾਡੇ ਗੁਰੂ ਕਹਿੰਦੇ ਤੁਹਾਡੇ ਤੇ ਮਸਾਣੀ ਛੱਡੀ ਹੈ, ਤੁਹਾਡੇ ਤੇ ਕਿਸੇ ਨੇ ਟੂਣਾ ਕੀਤਾ ਹੈ। ਇਹ ਕਿਹਾ ਫਿਰ ਤੁਹਾਡੇ ਗੁਰੂਆਂ ਨੂੰ ਬਹੁਤ ਗਿਆਨ ਹੈ ਭਾਈ, ਜਿਹੜੇ ਹਾਲੇ ਵੀ ਮਸਾਣੀਆਂ ਨੂੰ ਮੰਨੀ ਬੈਠੇ ਆ, ਜਿਨ੍ਹਾਂ ਨੇ ਹਾਲੇ ਤੱਕ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਿਆ ਹੀ ਨਹੀਂ, ਆਪਣੇ ਅੰਦਰਲੇ ਪ੍ਰਮਾਤਮਾ ਨੂੰ ਨਹੀਂ ਜਾਣਿਆ ਕਿ ਰੱਬ ਕੀ ਚੀਜ਼ ਹੈ, ਉਹ ਪਰਮਪਿਤਾ ਪਰਮਾਤਮਾ, ਉਹ ਸ਼ਕਤੀਸ਼ਾਲੀ ਈਸ਼ਵਰ ਕੀ ਚੀਜ਼ ਹੈ। ਔਰ ਜੇ ਈਸ਼ਵਰ ਨੇ ਤੁਹਾਨੂੰ ਬਣਾਇਆ ਹੈ, ਤੁਹਾਡੇ ਅੰਦਰ ਉਹਦੀ ਸ਼ਕਤੀ ਕੰਮ ਕਰ ਰਹੀ ਹੈ ਔਰ ਤੁਸੀਂ ਉਹ ਸ਼ਕਤੀ ਨੂੰ ਸਮਝ ਲੈਂਦੇ ਹੋ, ਤਾਂ ਕੋਈ ਬੁਰੀ ਚੀਜ਼, ਕੋਈ ਜਾਦੂ ਟੂਣਾ ਤੁਹਾਡੇ ਤੇ ਅਸਰ, ਕਿਉਂਕਿ ਸਭ ਤੋਂ ਬੜਾ ਕੌਣ ਹੈ? ਅੰਧੇਰਾ ਜਿੰਨਾ ਮਰਜ਼ੀ ਘਣਾ ਹੋਵੇ, ਤੇ ਯਾਦ ਰੱਖੋ, ਇੱਕ ਛੋਟਾ ਜਿਹਾ ਦੀਵਾ ਵੀ ਅੰਧੇਰੇ ਨੂੰ ਦੌੜਾ, ਤਾਂ ਫਿਰ ਤੁਸੀਂ ਤਾਂ ਐਡੇ ਵੱਡੇ ਪਰਮਾਤਮਾ ਦੀ ਜੋਤ ਤੁਹਾਡੇ ਅੰਦਰ ਜਗਮਗਾ ਰਹੀ ਹੈ, ਤੁਸੀਂ ਐਵੇਂ ਹੀ ਭਰਮਾਂ 'ਚ ਫਸੇ ਹੋਏ ਹੋ, ਭੁਲੇਖਿਆਂ 'ਚ ਫਸੇ ਹੋ, ਕਦੋਂ ਜਾਗੋਗੇ? ਇਸ ਲਈ ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ, ਬਾਬਾ ਸਾਹਿਬ ਅੰਬੇਡਕਰ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ सूरज के निकलने से सवेरा नहीं होता, बल्कि आंखें खोलने से सवेरा होता है। ਉਹ ਕਹਿੰਦੇ ਸੂਰਜ ਦੇ ਨਿਕਲਣ ਨਾਲ ਹੀ ਕੋਈ ਸਵੇਰਾ ਨਹੀਂ ਹੋ ਜਾਂਦਾ, ਜੇ ਬੰਦਾ ਹੀ ਅੱਖਾਂ ਬੰਦ ਕਰਕੇ ਬੈਠਾ ਰਹੇ ਤਾਂ ਉਹਦੇ ਵਾਸਤੇ ਸਵੇਰ ਹਾਲੇ ਇਹ ਲਈ ਉਹਦੇ ਵਾਸਤੇ ਆਪਣੀਆਂ ਅੱਖਾਂ ਵੀ ਖੋਲਣੀਆਂ ਪੈਂਦੀਆਂ ਹੈ, ਫੇਰ ਹੀ ਬੰਦਾ ਸਵੇਰ ਦਾ ਪ੍ਰਕਾਸ਼ ਦਾ ਆਨੰਦ ਲੈ ਸਕਦਾ ਹੈ। ਹੁਣ ਰੱਬ ਦੀ ਰਹਿਮਤ ਦਾ ਸੂਰਜ ਤਾਂ ਚੜ੍ਹਿਆ ਹੀ ਹੋਇਆ ਹੈ, ਪਰ ਬੰਦਾ ਹੀ ਅੱਖਾਂ ਬੰਦ ਕਰਕੇ ਬੈਠਾ ਹੈ, ਕਿੱਥੇ ਹੈ, ਕਿੱਥੇ ਹੈ, ਕਿੱਥੇ ਹੈ? ਹੁਣ ਚਾਹੀਦਾ ਹੈ ਐਸਾ ਸਤਿਗੁਰ ਜਿਹੜਾ ਸਾਡੀਆਂ ਅੱਖਾਂ ਨੂੰ ਖੋਲ ਸਕੇ ਕਿ ਪਹਿਚਾਣੋ ਪਰਮਾਤਮਾ ਨੂੰ, ਪਹਿਚਾਣੋ ਪ੍ਰਭੂ ਨੂੰ। ਇਸ ਲਈ ਇੱਥੇ ਕਿਹਾ ਹੈ ਕਿ ज़िंदगी के इस सफर में जो मुर्शद को हम सफर बनाता है, अपने भीतर की शक्ति को वही फिर जान पाता है। ਕਿ ਜਿਹੜਾ ਮੁਰਸ਼ਿਦ ਨੂੰ ਹਮ ਸਫਰ ਬਣਾਏਗਾ ਨਾ, ਮੁਰਸ਼ਿਦ ਦੇ ਹੁਕਮ ਅੰਦਰ ਚੱਲੇਗਾ, ਮੁਰਸ਼ਿਦ ਦੇ ਨਾਲ ਨਾਲ ਚੱਲੇਗਾ। ਨਾਲ ਦਾ ਮਤਲਬ ਜਿੱਦਾਂ ਬੰਦਾ ਕਹਿੰਦਾ ਮੈਂ ਜਿੱਧਰ ਵੀ ਜਾਂਦਾ ਮੇਰਾ ਮਾਲਿਕ ਮੇਰੇ, ਮੈਂ ਇਕੱਲਾ ਨਹੀਂ ਆ, ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੀਆਂ ਮੰਜ਼ਿਲਾਂ ਤੱਕ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਝੋਲੀ ਖੁਸ਼ੀਆਂ ਨਾਲ ਭਰਨ ਵਾਲਾ ਮੇਰਾ ਮਾਲਿਕ ਮੇਰੇ। ਹੁਣ ਇਹਨੂੰ ਕਹਿੰਦੇ ਹਰ ਵੇਲੇ ਜਿਹੜਾ ਮੁਰਸ਼ਿਦ ਨੂੰ ਨਾਲ ਸਮਝ ਕੇ ਚੱਲਦਾ ਹੈ।
ਔਰ ਜੇ ਜੀਵਨ 'ਚ ਕੋਈ ਵੀ ਕਮਜ਼ੋਰੀ ਹੈ, ਵਹਿਮ ਭਰਮ ਹੈ, ਤਾਂ ਜਿਹੜਾ ਮੁਰਸ਼ਿਦ ਨਾਲ ਜੁੜ ਕੇ ਸਮਝ ਲੈਂਦਾ ਹੈ। ਹੁਣ ਸਮਝ ਲਓ, ਆ ਸਤਸੰਗ 'ਚ ਤੁਸੀਂ ਬੈਠੇ ਹੋ, ਅਗਰ ਸਤਸੰਗ ਨੂੰ ਸੁਣੋਗੇ, ਸਮਝੋਗੇ, ਇਸ ਤੇ ਅਮਲ ਕਰੋਗੇ, ਤਾਂ ਤੁਹਾਡੇ ਵਹਿਮ ਭਰਮ ਤਾਂ ਉਦਾਂ ਹੀ ਦੂਰ ਹੁੰਦੇ। ਫਿਰ ਬੰਦੇ ਨੂੰ ਪਤਾ ਹੁਣ ਮੈਨੂੰ ਡਰਨ ਦੀ ਲੋੜ ਨਹੀਂ ਜਾਦੂਆਂ ਤੋਂ, ਟੂਣਿਆਂ ਤੋਂ, ਬਿੱਲੀਆਂ ਤੋਂ, ਚੂਹਿਆਂ ਤੋਂ ਜਾਂ ਕਿਸੇ ਚੀਜ਼ ਤੋਂ ਡਰਨ ਦੀ ਮੈਨੂੰ ਜ਼ਰੂਰਤ। ਇਸ ਲਈ ਅਸੀਂ ਤਾਂ ਕਲੀਅਰ ਕਹਿ ਦਈਦਾ ਹੈ ਕਿ ਡਰਨ ਦੀ ਲੋੜ ਨਹੀਂ ਹੈ ਗ੍ਰਹਿਾਂ ਤੋਂ, ਡਰਨ ਦੀ ਲੋੜ ਨਹੀਂ ਹੈ ਨਕਸ਼ਤਰਾਂ ਤੋਂ। ਇਹ ਗੱਲ ਯਾਦ ਰੱਖਣਾ ਹਮੇਸ਼ਾ, ਨਹੀਂ ਤਾਂ ਇਨਸਾਨ ਨੂੰ ਗ੍ਰਹਿਾਂ ਦਾ ਨਾਮ ਲੈ ਕੇ, ਨਕਸ਼ਤਰਾਂ ਦਾ ਨਾਮ ਲੈ ਕੇ ਬਹੁਤ ਡਰਾਇਆ ਜਾਂਦਾ ਹੈ, ਦਿਨਾਂ ਦਾ ਨਾਮ ਲੈ ਕੇ ਬਹੁਤ ਡਰਾਇਆ ਜਾਂਦਾ, ਤੇਰੇ ਵਾਸਤੇ ਆਹ ਦਿਨ ਭਾਰੀ ਹੈ, ਤੇਰੇ ਵਾਸਤੇ ਆਹ ਦਿਨ ਮਾੜਾ ਹੈ। ਹੁੰਦਾ ਕਿ ਨਹੀਂ? ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਬੰਦੇ ਨੂੰ ਕਈ ਕਈ ਚੀਜ਼ਾਂ ਤੋਂ ਡਰਾਇਆ ਜਾਂਦਾ ਹੈ। ਔਰ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਿੰਨਾ ਅਸੀਂ ਆਪਣੇ ਮਾਲਿਕ ਨਾਲ ਜੁੜਦੇ ਚਲੇ ਜਾਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਸਾਡੇ ਵਾਸਤੇ ਕੋਈ ਦਿਨ ਮਾੜਾ, ਕਿਉਂਕਿ ਹਰ ਦਿਨ ਮੇਰੇ ਮਾਲਿਕ ਨੇ ਬਣਾਇਆ ਹੈ। ਔਰ ਜਿਹੜੀ ਚੀਜ਼ ਉਸ ਪਰਮਾਤਮਾ ਪ੍ਰਭੂ ਨੇ ਬਣਾਈ ਹੈ, ਮੇਰੇ ਵਾਸਤੇ ਮਾੜੀ ਕਦੀ। ਇਹ ਗ੍ਰਹਿ ਨਕਸ਼ਤਰ ਕਿਹਨੇ ਬਣਾਏ ਹੈ? ਇਨਸਾਨ ਨੇ ਬਣਾਏ ਹੈ? ਜਵਾਬ ਦੇ ਦਿਓ। ਜਾਂ ਉਸ ਰੱਬ ਨੇ ਬਣਾਏ ਹੈ, ਉਸ ਭਗਵਾਨ ਨੇ ਬਣਾਏ ਹੈ? ਤਾਂ ਜਿਹੜੀ ਚੀਜ਼ ਭਗਵਾਨ ਨੇ ਬਣਾਈ ਹੈ, ਤੁਹਾਡੇ ਵਾਸਤੇ ਮਾੜੀ ਕਦੀ ਹੋ ਸਕਦੀ ਹੈ? ਅਸੀਂ ਤਾਂ ਕਈ ਵਾਰ ਦੱਸੀਦਾ ਹੈ, ਕਈ ਪਤਾ ਕੀ ਕਹਿ ਦਿੰਦੇ ਹੈ, ਆ ਜੀ ਮੇਰੀ ਖੱਬੀ ਅੱਖ ਫੜਕਦੀ ਹੈ, ਮਾੜੀ ਕਹਿ ਦਿੰਦੇ ਆ ਕਿ ਨਹੀਂ? ਸੁਣਿਆ ਕਿ ਨਹੀਂ ਤੁਸੀਂ? ਕਈ ਕਹਿੰਦੇ ਮੇਰੀ ਸੱਜੀ ਅੱਖ, ਜਿੱਦਾਂ ਸ਼ਾਇਦ ਇਹ ਇਦਾਂ ਸਿਸਟਮ ਹੈ ਕਿ ਔਰਤਾਂ ਨੂੰ ਕਿਹਾ ਜਾਂਦਾ ਕਿ ਤੁਹਾਡੀ ਖੱਬੀ ਫੜ ਕੇ ਚੰਗੀ, ਸੱਜੀ ਫੜ ਕੇ ਮਾੜੀ, ਤਾਂ ਬੰਦੇ ਨੂੰ ਕਿਹਾ ਜਾਂਦਾ ਖੱਬੀ ਫੜ ਕੇ ਮਾੜੀ ਤਾਂ ਸੱਜੀ ਫੜ ਕੇ। ਸੁਣਿਆ ਕਿ ਨਹੀਂ? ਤਾਂ ਹੁਣ ਜ਼ਰਾ ਗੌਰ ਕਰੋ, ਇੱਕ ਵਾਰ ਇੱਕ ਬੀਬੀ ਆਈ, ਆ ਮਾਲਕੋ ਮੇਰੀ ਸੱਜੀ ਅੱਖ ਬੜੀ ਫੜਕਦੀ ਹੈ, ਔਰ ਕਿਸੇ ਨੇ ਕਿਹਾ ਬੜੀ ਮਾੜੀ ਹੁੰਦੀ ਹੈ। ਇਹ ਕਿਹਾ ਮਾਤਾ ਜੀ ਵੀ ਇੱਕ ਕੰਮ ਕਰੋ, ਡਾਕਟਰ ਕੋਲ ਜਾਓ, ਜਾ ਕੇ ਆਪਰੇਸ਼ਨ ਕਰਾ ਕੇ ਅੱਖ ਹੀ ਕਢਾ ਦਿਓ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ, ਨਾ ਮਾੜੀ ਚੀਜ਼ ਰਹੇਗੀ ਤਾਂ ਨਾ ਮਾੜਾ ਹੋਏਗਾ। ਉਹ ਜੇ ਰੱਬ ਨੇ ਅੱਖਾਂ ਦਿੱਤੀਆਂ ਹੈ ਤਾਂ ਮਾੜਾ ਚੰਗਾ ਆਪਾਂ ਬੰਦਾ ਬੰਦਾ ਖੱਬਾ ਮਾੜਾ ਸੱਜਾ ਮਾੜਾ ਤਾਂ ਲਾਹ ਦਿਓ ਖੱਬੇ ਨੂੰ, ਰੱਖਿਆ ਕਿਉਂ ਹੈ? ਆ ਖੱਬੇ ਹੱਥ 'ਚ ਖਾਜ ਹੋਵੇ ਪੈਸਾ ਬੜਾ ਜਾਂਦਾ ਹੈ, ਸੱਜੇ ਹੱਥ 'ਚ ਖਾਵੇ ਪੈਸਾ ਆਉਂਦਾ ਹੈ। ਤਾਂ ਭਾਈ ਫਿਰ ਖੁਜਲੀ ਦਾ ਪਾਊਡਰ ਲੈ ਕੇ ਪਾ ਲਾ, ਇੱਥੇ ਐਂ ਕਰੀ ਜਾ। ਫਿਰ ਤਾਂ ਜਿਹੜੇ ਮਸਾਲਾ ਮਲਣ ਲੱਗੇ ਉਹ ਹਰ ਵੇਲੇ ਏਦਾਂ ਹੀ ਕਰਦੇ ਰਹਿੰਦੇ ਆ, ਜਿੱਥੇ ਦੇਖੋ ਮੋਟਰਸਾਈਕਲ ਖੜਾ ਕਰਕੇ, ਫਿਰ ਤਾਂ ਉਹਨਾਂ ਨੂੰ ਪੈਸਾ ਹੀ ਬੜਾ ਆਉਣਾ ਚਾਹੀਦਾ ਹੈ। ਜੇ ਖਾਜ ਕਰਨ ਨਾਲ ਹੀ ਪੈਸੇ ਆਉਂਦੇ ਆ ਤਾਂ ਕੀ ਇਨਸਾਨ ਨੂੰ ਭਰਮ 'ਚ ਪਾਇਆ ਹੋਇਆ ਹੈ? ਇਹ ਸੱਚਾਈ ਜਾਣੋ, ਸਾਡਾ ਕੋਈ ਅੰਗ ਮਾੜਾ ਨਹੀਂ ਹੈ। ਉਹਨੇ ਜੀ ਸੱਜੇ ਨਾਲ ਰੋਟੀ ਨਾ ਖਾਓ, ਖੱਬੇ ਨਾਲ ਖਾਓ, ਇਦਾਂ ਇਹ ਵੀ ਕਿਹਾ ਜਾਂਦਾ ਬੁਰਕੀ ਇਹਨਾਂ। ਹੁਣ ਜਿਹੜਾ ਖੱਬੂ ਐ, ਅਸੀਂ ਖੱਬੂ ਆ, ਕੀ ਕਰੀਏ ਹੁਣ ਅਸੀਂ? ਸਾਡੇ ਕੰਮ ਹੀ ਖੱਬੇ ਨਾਲ ਹੁੰਦੇ, ਲਿਖਦੇ ਵੀ ਖੱਬੇ ਨਾਲ ਅਸੀਂ, ਸਮਝਦੇ ਹੋ ਕਿ ਨਹੀਂ? ਹੁਣ ਇਹ ਇਹ ਕੀ ਸੈਂਸ ਹੈ ਬੰਦੇ ਦੀ? ਸੱਜੇ ਨਾਲ ਹੱਥ ਖਾਓ ਤਾਂ ਬਰਕਤ ਆਉਂਦੀ ਹੈ, ਖੱਬੇ ਨਾਲ, ਖੱਬਾ ਕਿਹਦਾ ਭਾਈ? ਫਿਰ ਰੱਬ ਨੇ ਖੱਬਾ ਸੱਜਾ ਰੱਖਿਆ ਕਿਉਂ ਹੈ? ਰੱਬ ਨੇ ਸਾਨੂੰ ਦੋ ਅੰਗ ਦਿੱਤੇ ਹੈ, ਹੱਥ ਦਿੱਤੇ ਹੈ ਦੋ, ਦੋ ਪੈਰ ਦਿੱਤੇ ਹੈ, ਪਰ ਅਸੀਂ ਬਣਾ ਲਿਆ ਸੱਜਾ ਚੰਗਾ ਤਾਂ ਖੱਬਾ। ਸਮਝਦੇ ਹੋ? ਇਹ ਇਨਸਾਨ ਦੇ ਭਰਮ ਭੁਲੇਖੇ, ਇਹਨਾਂ ਭਰਮਾਂ ਚੋਂ ਜਿੰਨੀ ਜਲਦੀ ਹੋ ਸਕੇ ਨਿਕਲੀਏ ਕਿ ਜੋ ਚੀਜ਼ ਮੇਰੇ ਮਾਲਿਕ ਨੇ ਬਣਾਈ ਹੈ ਮੇਰੇ ਵਾਸਤੇ ਮਾੜੀ ਕਦੀ।
ਹੋ ਹੀ ਨਹੀਂ ਸਕਦੀ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਇਹ ਹਰੇਕ ਕੰਟਰੀ ਦੇ, ਹਰੇਕ ਦੇਸ਼ ਦੇ ਆਪਣੇ ਅਸੂਲ ਹੈ। ਜਿੱਦਾਂ ਹੁਣ ਇੰਡੀਆ ਚੱਲਦੇ ਆ ਆਪਾਂ, ਇੰਡੀਆ 'ਚ ਦੇਖਦੇ ਆ ਗੱਡੀ ਦਾ ਸਟੀਅਰਿੰਗ ਸੱਜੇ ਹੱਥ ਹੈ, ਇੰਗਲੈਂਡ ਵਿੱਚ ਸੱਜੇ ਹੱਥ ਹੈ, ਪਰ ਅਮਰੀਕਾ ਚਲੇ ਜਾਓ, ਕੈਨੇਡਾ ਚਲੇ ਜਾਓ, ਯੂਰਪ ਚਲੇ ਜਾਓ, ਖੱਬੇ ਹੱਥ ਹੈ। ਆਪਣੀ ਆਪਣੀ ਸੁਵਿਧਾ ਹੈ। ਹੁਣ ਬੰਦਾ ਕਹੇ ਸੱਜੇ ਹੱਥ ਸਟੀਅਰਿੰਗ ਹੋਣਾ ਗੱਡੀ ਸ਼ੁਭ ਹੈ, ਖੱਬੇ ਹੱਥ ਸਟੀਅਰਿੰਗ ਹੋਣਾ ਅਸ਼ੁਭ ਹੈ। ਉਹ ਦੇਖ ਲਿਓ ਕੀ ਘੁੰਮਦਾ, ਐਵੇਂ ਡਰੀ ਜਾਂਦੇ ਆ। ਕੁਛ ਨਹੀਂ ਹੁੰਦਾ, ਫਿਕਰ ਨਾ ਕਰੋ। ਭਗਤ ਪ੍ਰਹਲਾਦ ਇੱਥੇ ਸੱਪਾਂ ਨਾਲ ਬੈਠਾ ਰਹੇ ਤਾਂ ਹੈ ਹੀ ਕਿ ਛਿਪਕਲੀ ਜੇ ਮਾਰੀ ਜੇ, ਤੁਸੀਂ ਐਵੇਂ ਡਰੀ ਜਾਂਦੇ ਆ। ਸੋ ਟੈਨਸ਼ਨ ਨਾ ਲਓ ਕੋਈ ਵੀ, ਇਹ ਤੁਹਾਡਾ ਇਮਤਿਹਾਨ ਲੈਣ ਆਈ ਹੈ। ਸੋ ਸਮਝਣਾ ਜ਼ਰਾ ਸਾਰਿਆਂ ਨੇ। ਸੋ ਇਨਸਾਨ ਦੀ ਸੋਚ ਜਾਂ ਕੁਝ ਇਨਸਾਨਾਂ ਨੇ ਗੱਲਾਂ ਹੀ ਇਦਾਂ ਦੀਆਂ ਬਣਾ ਦਿੱਤੀਆਂ ਕਿ ਜਿਹਨਾਂ ਤੇ ਇਨਸਾਨ ਬੜੀ ਜਲਦੀ ਯਕੀਨ ਕਰ ਲੈਂਦਾ ਹੈ। ਸਮਝਦੇ ਹੋ ਕਿ ਨਹੀਂ? ਤੁਹਾਨੂੰ ਕੀ ਲੱਗਦਾ, ਸੱਜਾ ਮਾੜਾ ਖੱਬਾ ਮਾੜਾ? ਨਹੀਂ, ਦੱਸ ਦਿਓ ਹੁਣ। ਅਗਲੀ ਵਾਰ ਨੂੰ ਡਾਕਟਰ ਨੂੰ ਕਹਿਣਾ, ਡਾਕਟਰ ਇੱਥੇ ਬਹਿ ਜਾ ਤੂੰ ਭਾਈ, ਆ ਜਿਹੜਾ ਖੱਬੀ ਅੱਖ ਮਾੜੀ, ਕਹਿਣਾ ਕੱਢੀ ਜਾ। ਕਹਿੰਦਾ ਕੀ ਗੱਲ ਆ, ਸਾਰੇ ਇਦਾਂ ਹੋ ਕੇ ਆਂਦੇ ਆ ਭਾਈ, ਆਪਣਿਆਂ ਨੂੰ ਮਾੜਾ ਮੰਨਦੇ, ਮੇਰੀ ਖੱਬੀ ਮਾੜੀ, ਮੇਰਾ ਸੱਜਾ ਮਾੜਾ, ਲਾ ਦੇ ਇਹਨੂੰ ਫਿਰ ਨਾਲੋਂ। ਸੋ ਸੱਚਾਈ ਸਮਝੋ। ਹੱਸੀ ਜਾਂਦੇ ਹੋ ਤੁਸੀਂ, ਪਰ ਹੱਸਣ ਨਾਲ ਹੀ ਗੱਲ ਨਹੀਂ ਬਣਨੀ, ਮੰਨਣ ਨਾਲ ਗੱਲ ਬਣਨੀ ਕਿ ਮੇਰਾ ਕੋਈ ਅੰਗ ਮਾੜਾ, ਸੱਜਾ ਖੱਬਾ ਮੇਰੇ ਦਾਤੇ ਨੇ ਦਿੱਤਾ ਹੈ, ਇਹ ਨਾਮ ਵੀ ਸੱਜਾ ਖੱਬਾ ਐਸੀ ਦਿੱਤਾ ਹੈ। ਸਮਝਦੇ ਹੋ ਕਿ ਨਹੀਂ? ਸਿਰਫ ਜਿੱਦਾਂ ਕਹਿ ਲਓ ਕਿਸੇ ਚੀਜ਼ ਦਾ ਨਾਮ ਇਸ ਲਈ ਰੱਖ ਦਿੱਤਾ ਜਾਂਦਾ ਕਿ ਸਾਨੂੰ ਸੁਵਿਧਾ ਹੋਵੇ, ਨਹੀਂ ਤਾਂ ਸਾਰੇ ਅੰਗ ਸਾਡੀ ਬਾਡੀ ਦੇ ਪਾਰਟ ਹੈ। ਇਹ। ਇਹ ਗ੍ਰਹਿ ਨਕਸ਼ਤਰ ਇਹ ਕੁਦਰਤ ਨੇ ਇਸ ਲਈ ਬਣਾਏ ਹੈ ਤਾਂ ਕਿ ਫਿਰ ਕਵਾਂਗੇ ਜੇ ਧਰਤੀ ਹਵਾ 'ਚ ਅਡੋਲ ਹੈ ਨਾ, ਤਾਂ ਕਿਤੇ ਨਾ ਕਿਤੇ ਹਰ ਗ੍ਰਹਿ ਦਾ ਇੱਕ ਰੋਲ ਹੈ, ਕਿਉਂਕਿ ਇਹ ਗ੍ਰੈਵੀਟੇਸ਼ਨ ਨੇ ਖਿੱਚ ਕੇ ਰੱਖਿਆ ਹੋਇਆ ਚੀਜ਼ ਨੂੰ ਤਾਂ ਕਿ ਉਹ ਠਹਿਰੀ ਹੋਈ ਹੈ। ਪਰ ਬੰਦਾ ਕੀ ਬਣਾਉਂਦਾ ਆ, ਸ਼ਨੀ ਭਾਰੀ ਆ, ਮੰਗਲ ਭਾਰੀ ਆ, ਬੁੱਧ ਮਾੜਾ ਆ, ਸ਼ੁੱਕਰ ਇਦਾਂ ਆ, ਫਲਾਨਾ ਇਦਾਂ। ਸਮਝਦੇ ਹੋ? ਔਰ ਫਿਰ ਇੱਥੇ ਗੱਲ ਕਲੀਅਰ ਕਰ ਦਈਏ, ਕੋਈ ਚੀਜ਼ ਚੰਗੀ ਜਾਂ ਮਾੜੀ ਨਹੀਂ ਹੁੰਦੀ, ਇਹ ਸਾਡੀ ਸੋਚ ਹੀ ਉਹਨੂੰ ਚੰਗਾ ਜਾਂ ਮਾੜਾ ਕਹਿ ਦਿਓ ਬਣਾ ਦਿੰਦੀ ਹੈ। ਆਪਣੀ ਸੋਚ ਨੂੰ ਅੱਛਾ ਰੱਖੀਏ, ਸੋਚ ਨੂੰ ਪੋਜ਼ਿਟਿਵ ਰੱਖੀਏ, ਸੋਚ ਨੂੰ ਵਿਸ਼ਵਾਸ ਵਾਲੀ ਰੱਖੀਏ, ਤਾਂ ਫਿਰ ਬੰਦਾ ਇੱਕੋ ਹੀ ਕਹਿੰਦਾ ਹੈ। ਜਿੱਦਾਂ ਅਸੀਂ ਵੀ ਇਹ ਗੱਲ ਕਈ ਵਾਰ ਦੱਸੀ ਦੀ ਹੈ ਕਿ ਕਈ ਵਾਰ ਕਈ ਸਾਨੂੰ ਪੁੱਛਦੇ ਆ, ਮਾਲਕੋ ਤੁਸੀਂ ਗ੍ਰਹਿਾਂ ਨੂੰ ਮੰਨਦੇ ਹੋ? ਤਾਂ ਅਸੀਂ ਇੱਕੋ ਹੀ ਗੱਲ ਕਹੀਦੀ, ਅਸੀਂ ਗ੍ਰਹਿਾਂ ਨੂੰ ਨਹੀਂ ਮੰਨਦੇ, ਜਿਹਨੇ ਸਾਰੇ ਗ੍ਰਹਿ ਬਣਾਏ ਆ ਅਸੀਂ ਉਹ ਪ੍ਰਮਾਤਮਾ ਨੂੰ ਮੰਨਦੇ ਹਾਂ, ਉਹ ਪ੍ਰਭੂ ਨੂੰ ਮੰਨਦੇ ਹਾਂ। ਔਰ ਜਿਹੜਾ ਉਹਨੂੰ ਮੰਨਦਾ ਉਹਨੂੰ ਕਿਸੇ ਹੋਰ ਚੀਜ਼ ਨੂੰ ਮੰਨਣ ਦੀ, ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਅਜੀਬ, ਮਾਲਕੋ ਤੁਸੀਂ ਹਿੰਦੂ ਆ ਕਿ ਮੁਸਲਮਾਨ ਆ ਤੁਸੀਂ? ਅਸੀਂ ਕਿਹਾ ਤੂੰ ਪਛਾਣ ਲੈ ਭਾਈ। ਕਹਿੰਦੇ ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੋਈ ਕਹਿੰਦਾ ਹਿੰਦੂ ਆ, ਕੋਈ ਕਹਿੰਦਾ ਮੁਸਲਮਾਨ ਆ। ਅਸੀਂ ਕਿਹਾ ਫੇਰ ਹੀ ਤਾਂ ਜਿਹੜਾ ਪੂਰਨ ਹੋਵੇ ਨਾ ਉਹਦੀ ਪਹਿਚਾਣ ਬੰਦਾ ਕਰ ਹੀ ਨਹੀਂ ਸਕਦਾ ਕਿ ਹਿੰਦੂ ਹੈ ਜਾਂ ਮੁਸਲਮਾਨ ਹੈ। ਜੇ ਹਾਲੇ ਹੀ ਪਤਾ ਲੱਗੇ ਸੰਤ ਹਿੰਦੂ ਹੈ, ਇਹ ਸੰਤ ਮੁਸਲਮਾਨ ਹੈ, ਇਹ ਸੰਤ ਬੋਧ ਹੈ, ਇਹ ਸੰਤ ਜੈਨ ਹੈ, ਤਾਂ ਇਹਦਾ ਮਤਲਬ ਹਾਲੇ ਸੰਤ ਕਿਉਂਕਿ ਸੰਤ ਦਾ ਮਤਲਬ ਹੀ ਹੈ ਜਿਹੜਾ ਸੱਤ ਵਿੱਚ ਲੀਨ ਹੋ ਗਿਆ ਔਰ ਜਿਹਦੀ ਜਾਤ ਧਰਮ ਕੋਈ, ਜਿਹਨੂੰ ਪਹਿਚਾਣ ਹੀ ਨਾ ਪਵੇ ਬੰਦਾ ਹੈ ਕੌਣ। ਕਿਉਂਕਿ ਰੱਬ ਨੂੰ ਬੰਦਾ ਕੀ ਕਹੇਗਾ, ਇਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ ਜਾਂ ਈਸਾਈ? ਜਵਾਬ ਦੇ ਦਿਓ। ਤਾਂ ਹੀ ਕਹਿੰਦਾ ਤਾਂ ਰੱਬ ਹੈ ਭਾਈ, ਇਹਦੀ ਕੋਈ ਪਤਾ ਨਹੀਂ ਕੀ ਹੈ। ਬਸ ਅਸੀਂ ਵੀ ਉਦਾਂ ਹੀ ਹੈ, ਸਾਡੀ ਪਛਾਣ ਹੀ ਨਹੀਂ ਅਸੀਂ ਕੀ ਹੈ। ਪਹਿਚਾਣ ਲਓ ਜਿਹਨਾਂ ਪਹਿਚਾਨਣਾ, ਦੇਖ ਲਓ ਜਿਹਨਾਂ ਦੇਖਣਾ ਹੈ। ਕਿਉਂਕਿ ਅਸੀਂ ਜਾਤਾਂ ਧਰਮਾਂ ਤੋਂ ਬਹੁਤ ਔਰ ਤੁਹਾਨੂੰ ਵੀ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ, ਤਾਂ ਕਿ ਤੁਸੀਂ ਵੀ ਆਪਣੇ ਅਸਲੀ ਰੂਪ ਨੂੰ ਪਹਿਚਾਣ ਸਕੋ ਕਿ ਤੁਹਾਡੇ ਅੰਦਰ ਕਿਹੜੀ ਸ਼ਕਤੀ ਆਪਣਾ ਕੰਮ। ਇਸ ਲਈ ਜ਼ਿੰਦਗੀ ਕੇ ਇਸ ਸਫਰ ਮੇਂ ਜੋ ਮੁਰਸ਼ਿਦ ਕੋ ਹਮ ਸਫਰ ਬਨਾਤਾ ਹੈ, ਆਪਣੇ ਭੀਤਰ ਕੀ ਸ਼ਕਤੀ ਕੋ, ਜਾਂ ਕਹਿ ਲਓ ਆਪਣੇ ਭੀਤਰ ਕੇ ਈਸ਼ਵਰ ਕੋ, ਵਹੀ ਫਿਰ ਜਾਨ। ਆ ਜਿਹੜਾ ਤੁਹਾਡੇ ਅੰਦਰ ਈਸ਼ਵਰ ਬੈਠਾ ਹੈ, ਤੁਹਾਡੇ ਅੰਦਰ ਭਗਵਾਨ ਬੈਠਾ ਹੈ, ਤੁਹਾਡੇ ਅੰਦਰ ਉਹ ਪ੍ਰਮਾਤਮਾ ਪ੍ਰਭੂ ਬੈਠਾ ਹੈ, ਫਿਰ ਉਹੀ ਜਾਣ ਪਾਏਗਾ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਆਪਣਾ ਕੰਮ। ਕਿਉਂਕਿ ਅਸੀਂ ਫਿਰ ਕਹਾਂਗੇ, ਸਾਇੰਸ ਕਹਿੰਦੀ ਹੈ ਤੁਹਾਡੇ ਅੰਦਰ ਦਿਲ ਹੈ, ਤੁਹਾਡੇ ਅੰਦਰ ਗੁਰਦੇ ਹੈ, ਤੁਹਾਡੇ ਅੰਦਰ ਲੀਵਰ ਹੈ, ਤੁਹਾਡੇ ਅੰਦਰ ਇਹ ਹੈ, ਉਹ ਹੈ। ਪਰ ਗੁਰੂ ਰਹਿਬਰ ਵੀ ਇੱਕ ਗੱਲ ਕਹਿੰਦੇ ਹੈ। ਹੁਣ ਇਹ ਸਾਇੰਸ ਦੀ ਗੱਲ ਨੂੰ ਬੜੀ ਜਲਦੀ ਇਹੀ ਮੰਨਦੇ ਹਾਂ ਵੀ ਸਕੈਨਿੰਗ ਕਰਕੇ ਪਤਾ ਲੱਗ ਗਿਆ ਇੱਥੇ ਲੀਵਰ ਹੈ, ਇੱਥੇ ਹਾਰਟ ਹੈ, ਆ ਦੋ ਗੁਰਦੇ ਹੈ, ਇਹ ਹੈ, ਉਹ ਹੈ। ਪਰ ਗੁਰੂ ਰਹਿਬਰ ਵੀ ਇੱਕ ਗੱਲ ਕਹਿੰਦੇ ਹੈ ਕਿ ਇਹ ਬਾਡੀ ਦੇ ਪਾਰਟ ਤਾਂ ਹੈ ਹੀ, ਪਰ ਉਹਦੇ ਨਾਲ ਨਾਲ ਉਹ ਪਰਮ ਪਿਤਾ ਪਰਮਾਤਮਾ ਜਿਸਨੇ ਇਹ ਪਾਰਟ ਯਾਨੀ ਬਾਡੀ ਬਣਾਈ ਹੈ, ਹਰ ਚੀਜ਼ ਬਣਾਈ ਹੈ, ਉਹ ਵੀ ਤੇਰੇ। ਪਰ ਉਹਨੂੰ ਅਸੀਂ ਐਕਸਰਿਆਂ ਵਿੱਚ, ਸਕੈਨਿੰਗਾਂ ਵਿੱਚ ਸਾਬਿਤ ਨਹੀਂ ਕਰ ਸਕਦੇ। ਪਰ ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ ਨਾ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਧਿਆਨ ਕਰਦੇ ਹਾਂ, ਤਾਂ ਫਿਰ ਅੰਦਰ ਪਤਾ ਲੱਗਦਾ ਉਹ ਸ਼ਕਤੀ ਕਿੱਦਾਂ ਆਪਣਾ ਕੰਮ ਕਰ ਰਹੀ ਹੈ। ਤਾਂ ਹੀ ਇਹ ਕਹਿੰਦੇ ਸ਼ਬਦ ਨਾਲ ਜੁੜੋ, ਨਾਮ ਨਾਲ ਜੁੜੋ, ਕਾਮਿਲ ਮੁਰਸ਼ਿਦ ਨਾਲ ਜੁੜੋ, ਸਮਝਦੇ ਹੋ? ਇਸ ਲਈ ਵਹਿਮਾਂ ਭਰਮਾਂ ਤੋਂ ਬਚੋ, ਭੁਲੇਖਿਆਂ ਤੋਂ ਬਚੋ, ਅਗਰ ਆਪਣੇ ਜੀਵਨ ਦਾ ਪੂਰਾ ਆਨੰਦ ਲੈਣਾ ਹੈ।